ਕਟਾਈ ਢਾਬੇ ਤੇ ਫਾਇਰਿੰਗ ਹੁੰਦੀ ਹੈ ਤੇ ਬਿਲਕੁਲ ਉਹਦੇ ਸਾਹਮਣੇ ਆਪਾਂ ਖੜੇ ਹਾਂ ਅੱਜ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਲੋਕਾਂ ਦੇ ਵਿੱਚ ਥੋੜਾ ਸਹਿਮ ਦਾ ਮਾਹੌਲ ਬਣਦਾ ਜਾ ਰਿਹਾ?
ਇਹ ਕਰੀਬ 10 ਕੁ ਦੇ ਆਸ-ਪਾਸ ਜਿਹੜੇ ਹੈਗੇ ਹੈ ਰਾਉਂਡਸ ਦੀ ਆਸ਼ੰਕਾ ਹੈਗੀ ਹੈ। ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ, ਅਲਰਟ ਵੀ ਕਰਾਤਾ ਹੈਗਾ ਤੇ ਇੱਕ ਸਾਡੀ ਨਾਕਾਬੰਦੀ ਵੀ ਸਾਰੀ ਹੋ ਗਈ ਹੈ। ਵਿੱਚ ਇੱਥੇ ਏਅਰਪੋਰਟ ਰੋਡ ਤੇ ਇੱਕ ਬੰਦੇ ਨੂੰ ਗੋਲੀਆਂ ਮਾਰ ਕੇ ਉਹਦੀ ਜਿਹੜੀ ਮੌਕੇ ਤੇ ਹੀ ਡੈਥ ਹੋ ਗਈ ਹੈ।
ਤਾਂ ਅਸੀਂ ਮੌਕੇ ਤੇ ਪਹੁੰਚੇ ਤੇ ਪਤਾ ਲੱਗਿਆ ਕਿ ਜਿਹੜਾ ਡਿਸੀਜ਼ ਬੰਦੇ ਦੀ ਮਤਲਬ ਔਨ the spot death ਹੋ ਗਈ ਥੀ। ਜੋ ਡਿਸੀਜ਼ ਬੰਦਾ ਸੀਗਾ, ਉਹਦੇ ਆਧਾਰ ਕਾਰਡ ਤੋਂ ਕੇ ਥਰੂ ਪਤਾ ਲੱਗ ਗਿਆ ਕਿ ਬੰਦੇ ਦਾ ਨਾਂ ਰਾਜੇਸ਼ ਡੋਗਰਾ ਹੈ, ਉਹ ਪਿੱਛੋਂ ਜੰਮੂ ਦਾ ਰਹਿਣ ਵਾਲਾ ਹੈ।
ਤਾਂ ਮੋਹਾਲੀ ਦੇ CP 67 ਮਾਲ ਦੇ ਬਾਹਰ ਖੜ੍ਹੇ ਹਾਂ, ਜਿੱਥੇ ਇੱਕ ਕਤਲ ਹੋ ਜਾਂਦਾ, ਇੱਕ ਸ਼ਖਸ ਦਾ ਜਿਹੜਾ ਹੈ ਕਤਲ ਹੋ ਜਾਂਦਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜੇ ਹੈ ਮੋਹਾਲੀ ਦੇ ਐਸਐਸਪੀ ਸੰਦੀਪ ਗਰਗ ਵੀ ਪਹੁੰਚੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਤਾਂ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਸੰਦੀਪ ਗਰਗ ਐਸਐਸਪੀ ਮੋਹਾਲੀ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਡਾਕਟਰ ਸਾਹਿਬ, ਜਿਹੜਾ ਕਤਲ ਹੋਇਆ ਹੈਗਾ ਇਹ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕੌਣ ਸੀ?
ਦੇਖੋ ਜੀ, ਹੁਣੇ ਜਿਹੜਾ ਇਨਸੀਡੈਂਟ ਹੋਇਆ ਹੈ, ਇੱਕ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੋਇਆ, ਉਹਦੇ ਵਿੱਚ ਇੱਥੇ ਏਅਰਪੋਰਟ ਰੋਡ ਤੇ ਇੱਕ ਬੰਦੇ ਨੂੰ ਗੋਲੀਆਂ ਮਾਰ ਕੇ ਉਹਦੀ ਜਿਹੜੀ ਮੌਕੇ ਤੇ ਹੀ ਡੈਥ ਹੋ ਗਈ ਹੈ। ਤੇ ਐਜ਼ ਪਰ ਜਿਹੜੇ ਉਹਦੀ ਡਾਕੂਮੈਂਟਸ ਸਾਨੂੰ ਡਿਟੇਲਸ ਜਿਹੜੀਆਂ ਮਿਲੀਆਂ, ਇੱਕ ਉਹ ਰਾਜੇਸ਼ ਡੋਗਰਾ ਨਾਮ ਦਾ ਬੰਦਾ ਹੈ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਹੈ, ਐਜ਼ ਪਰ ਜਿਹੜੀ ਆਧਾਰ ਕਾਰਡ ਵਗੈਰਾ ਡਿਟੇਲਸ ਮਿਲੀ ਹੈ। ਤੇ ਇਹ 'ਚ ਦੋ ਗੱਡੀਆਂ ਦੇ ਉੱਤੇ ਕੁਝ ਅਨਨੋਨ ਚਾਰ ਪੰਜ ਬੰਦੇ ਆਏ ਸੀਗੇ ਤੇ ਉਹ ਆ ਕੇ ਉਹਨਾਂ ਨੇ ਜਿਹੜੀ ਇਹ ਸ਼ੂਟਿੰਗ ਕੀਤੀ ਹੈ ਤੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਹੈ। ਤੇ ਇਹ 'ਚ ਸਾਡੀਆਂ ਟੀਮਾਂ ਇਮੀਡੀਏਟਲੀ ਐਕਟੀਵੇਟ ਹੋ ਗਈਆਂ ਤੇ ਸਾਨੂੰ ਕੁਝ ਲੀਡਸ ਵੀ ਕਾਫੀ ਇਹਦੇ ਵਿੱਚ ਹੈਗੀਆਂ ਤੇ ਛੇਤੀ ਜਿਹੜਾ ਹੈਗਾ ਇਹ ਟਰੇਸ ਵੀ ਕਰ ਲਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾਏਗੀ।
ਕਿੰਨੇ ਜਾਣੇ ਸੀ ਗੋਲੀ ਚਲਾਉਣ ਵਾਲੇ?
ਨਹੀਂ, ਇਹ ਮਾਲ ਤੋਂ ਬਾਹਰ ਨੂੰ ਜਾ ਰਿਹਾ ਸੀਗਾ। ਤਾਂ ਇਹ 4 ਤੋਂ 5 ਜਿਹੜੇ ਹੈਗੇ ਫਿਲਹਾਲ ਦੱਸੇ ਜਾ ਰਹੇ ਆ।
ਗੋਲੀ ਚਲਾਉਣ ਵਾਲੇ ਕਿੰਨੇ ਸੀ?
ਸਰ, ਕਿੰਨੇ ਸ਼ੈਲਸ ਮਿਲੇ ਨੇ ਤੇ ਕਿੰਨੀਆਂ ਹਿੱਟ ਹੋਈਆਂ ਨੇ?
ਇਹ ਕਰੀਬ 10 ਕੁ ਦੇ ਆਸ-ਪਾਸ ਜਿਹੜੇ ਹੈਗੇ ਆ ਰਾਉਂਡਸ ਦੀ ਆਸ਼ੰਕਾ ਹੈਗੀ ਹੈ। ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ ਤੇ ਸਾਰੀ ਡਿਟੇਲ 'ਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਕੱਲਾ ਹੀ ਸੀ ਪਤਾ ਲੱਗਿਆ ਹੁਣ ਤੱਕ ਜਾਂ ਨਾਲ ਕੋਈ ਹੋਰ ਸੀ?
ਨਹੀਂ, ਇਹਦੇ ਨਾਲ ਵੀ ਇੱਕ ਦੋ ਸਾਥੀ ਸੀਗੇ ਤੇ ਉਹਨਾਂ ਨੂੰ ਵੀ ਡਿਟੇਲ 'ਚ ਕੁਛ ਇੱਧਰ ਉੱਧਰ ਹੋ ਗਿਆ, ਪਰ ਸਾਨੂੰ ਆਇਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਤੋਂ ਵੀ ਡਿਟੇਲ 'ਚ ਅਸੀਂ ਜਿਹੜੇ ਪੁੱਛਾਂਗੇ ਕਿ ਕੀ ਗੱਲਬਾਤ ਹੈ, ਕਿ ਕੋਈ ਦੁਸ਼ਮਣੀ ਵਾਲੀ ਗੱਲਬਾਤ ਹੈ ਜਾਂ ਕੋਈ ਪਰਸਨਲ ਐਨੀਮਿਟੀ ਵਾਲੀ ਗੱਲਬਾਤ ਹੈ, ਕਿਉਂਕਿ ਬੰਦਾ ਜਿਹੜਾ ਹੈਗਾ ਜੰਮੂ ਦਾ ਰਹਿਣ ਵਾਲਾ, ਜੋ ਐਜ਼ ਪਰ ਡਾਕੂਮੈਂਟ ਸਾਨੂੰ ਪਤਾ ਲੱਗਿਆ।
ਕੋਈ ਲੋਕਲ ਲਿੰਕ ਤਾਂ ਨਹੀਂ ਨਿਕਲਿਆ ਇਹਦਾ?
ਨਹੀਂ, ਹਜੇ ਤਾਂ ਜੀ ਜਿਵੇਂ ਤੁਸੀਂ ਦੇਖ ਰਹੇ ਹੋ ਹੁਣੇ ਇਨਸੀਡੈਂਟ ਹੋਇਆ ਹੀ ਹੈ ਥੋੜੀ ਦੇਰ ਪਹਿਲਾਂ।
ਜਿਹੜੀ ਗੱਡੀਆਂ ਆਈਆਂ ਸੀ ਉਹ ਪੰਜਾਬ ਨੰਬਰ ਨੇ ਜਾਂ ਕੋਈ ਹੋਰ ਨੰਬਰ ਕੁਛ ਪਤਾ ਲੱਗ ਸਕਿਆ?
ਤਾਂ ਨਹੀਂ, ਇੱਕ J&K number ਹੈ ਤੇ ਇੱਕ ਚੰਡੀਗੜ੍ਹ ਨੰਬਰ ਹੈ ਤੇ ਉਹਦੀ ਵੀ ਡਿਟੇਲਸ ਅਸੀਂ ਜਿਹੜੀ ਹੈ ਕਢਾ ਰਹੇ ਹਾਂ।
ਇੱਕ ਜੰਮੂ ਨੰਬਰ ਹੀ ਹੈ ਜੀ।
ਹਾਂਜੀ।
ਸਰ, ਲੇਕਿਨ ਇਹ ਨਹੀਂ ਪਤਾ ਲੱਗਿਆ ਇੱਥੇ ਕੀ ਕਰਨ ਆਇਆ ਸੀ ਉਹ।
ਨਹੀਂ, ਹਜੇ ਤਾਂ ਜਸਟ ਹੁਣੇ ਇਨਸੀਡੈਂਟ ਹੋਇਆ, ਸਾਰੀ ਇਹਦੀ ਹਜੇ ਤਾਂ ਕਾਰਡ ਤੋਂ ਆਇਡੈਂਟੀਫਿਕੇਸ਼ਨ ਹੋਈ ਹੈ ਤੇ ਸਾਰੀ ਡਿਟੇਲਸ ਇਹ 'ਚ ਹੁਣੇ ਅਸੀਂ ਸਾਡੀ ਟੀਮਸ ਆਲਰੇਡੀ ਲੱਗ ਗਈਆਂ ਤੇ ਛੇਤੀ ਤੋਂ ਛੇਤੀ ਇਹਨੂੰ ਅਸੀਂ ਕਲੀਅਰ ਕਰਾਂਗੇ।
ਠੀਕ ਹੈ ਜੀ, ਧੰਨਵਾਦ, thank you.
ਬਹੁਤ ਬਹੁਤ ਧੰਨਵਾਦ ਤਾਂ ਇਹ ਸਨ ਐਸਐਸਪੀ ਸੰਦੀਪ ਗਰਗ, ਜਿਨ੍ਹਾਂ ਦਾ ਕਹਿਣਾ ਹੈ ਕਿ ਪਹਿਲਾਂ ਕੁਝ ਸ਼ੈਲ ਵੱਜੇ ਤਾਂ ਉਸ ਤੋਂ ਬਾਅਦ ਜਿਹੜਾ ਸਰ, ਜਿਹੜੇ ਜਿੰਨੀ ਸ਼ੈਲਿੰਗ ਕਿੰਨੀ ਹੋਈ ਹੈ, ਵੈਸੇ ਗੋਲੀਆਂ ਕਿੰਨੀਆਂ ਚੱਲੀਆਂ?
ਯਾਰ ਹੋ ਹੀ ਗਿਆ ਸਾਰਾ ਸਰ। ਜੀ, ਕਰੀਬ 10 ਦੇ ਆਸ-ਪਾਸ ਜੋ ਸਾਨੂੰ ਲੱਗਦਾ ਹੈ, ਬਾਕੀ ਡਿਟੇਲ ਸਾਡੀ ਜਿਹੜੀ ਫੋਰੈਂਸਿਕ ਟੀਮ ਵੀ ਆ ਗਈਆਂ ਨੇ ਤੇ ਡਿਟੇਲ 'ਚ ਥੋੜੀ ਦੇਰ ਬਾਅਦ ਹੀ ਪਤਾ ਲੱਗ ਪਾਏਗਾ।
ਵੈਸੇ ਕੁਝ ਪਤਾ ਲੱਗ ਸਕਿਆ ਜਿਹੜੇ ਆਇਡੈਂਟੀਫਾਈ ਜਿਹੜੇ ਨਾਲ ਸੀਗੇ, ਇਹਦੇ ਨਾਲ ਦੋਸਤ ਸੀਗੇ ਦੋ ਤਿੰਨ, ਉਹਨਾਂ ਨਾਲ ਕੁਝ ਪਤਾ ਲੱਗ ਸਕਿਆ?
ਉਹ ਸਾਡਾ ਟਾਈ ਅਪ ਹੋ ਰਿਹਾ ਜੀ ਉਹਨਾਂ ਨਾਲ ਤੇ ਉਹ ਤੋਂ ਹੀ ਸਾਰੀ ਚੀਜ਼ ਜਿਹੜੀ ਹੈਗੀ ਹੈ, ਇੱਕ ਸਾਰੀ ਅਸੀਂ ਗੱਲ ਕਲੀਅਰ ਕਰਾਂਗੇ ਕਿ ਕੀ ਗੱਲਬਾਤ ਹੈ ਸਾਰੀ ਇਹਦੇ ਵਿੱਚ।
ਹੁਣ ਤੱਕ ਪਤਾ ਲੱਗਿਆ ਕਿ ਸਕੋਰਪੀਓ ਦੇ ਕਿਹੜੇ ਕਹਿ ਰਹੇ, ਕਿਉਂਕਿ ਵੀ ਸਕੋਰਪੀਓ ਗੱਡੀ ਸੀ ਇੱਕ, ਜਿਵੇਂ ਤੁਸੀਂ ਦੱਸਿਆ ਕਿ ਜੰਮੂ ਕਸ਼ਮੀਰ ਨੰਬਰ ਗੱਡੀ ਸੀ, ਇੱਕ ਚੰਡੀਗੜ੍ਹ ਨੰਬਰ, ਮਤਲਬ ਗਏ ਕਿੱਧਰ ਨੇ ਉਹ, ਇੱਧਰਲੀ ਸਾਈਡ ਗਏ ਨੇ ਜਾਂ ਏਅਰਪੋਰਟ?
ਨਹੀਂ, ਉਹ ਸਾਰੀ ਸਾਡੀ ਅਸੀਂ ਅਲਰਟ ਵੀ ਕਰਾਤਾ ਹੈਗਾ ਤੇ ਇੱਕ ਸਾਡੀ ਨਾਕਾਬੰਦੀ ਵੀ ਸਾਰੀ ਹੋ ਗਈ ਹੈ ਤੇ ਅਸੀਂ ਇਹ ਰਸ ਜਿਹੜੇ ਸਰਾਊਂਡਿੰਗ ਡਿਸਟ੍ਰਿਕਟਸ ਹੈ ਤੇ ਉਹਦੇ ਵਿੱਚ ਵੀ ਸਾਰਾ ਅਲਰਟ ਕਰਾਤਾ ਹੈਗਾ ਤੇ ਕਿਤੇ ਵੀ ਇਹ ਗੱਡੀ ਜਿਹੜੀ ਸ਼ੱਕੀ ਮਿਲਦੀ ਹੈ ਤਾਂ ਇਮੀਡੀਏਟਲੀ ਉਹਨੂੰ ਰਾਉਂਡ ਅਪ ਵੀ ਕੀਤਾ ਜਾਏਗਾ।
ਪਰ ਕਿਤੇ ਨਾ ਕਿਤੇ ਜਿਵੇਂ ਸਾਹਮਣੇ ਹੀ ਪਿਛਲੇ ਦਿਨਾਂ ਦੀ ਗੱਲ ਆ, ਕਟਾਈ ਢਾਬੇ ਤੇ ਫਾਇਰਿੰਗ ਹੁੰਦੀ ਹੈ ਤੇ ਬਿਲਕੁਲ ਉਹਦੇ ਸਾਹਮਣੇ ਆਪਾਂ ਖੜ੍ਹੇ ਹਾਂ ਅੱਜ, ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਕਿ ਲੋਕਾਂ ਦੇ ਵਿੱਚ ਥੋੜ੍ਹਾ ਸਹਿਮ ਦਾ ਮਾਹੌਲ ਬਣਦਾ ਜਾ ਰਿਹਾ ਮੋਹਾਲੀ ਸ਼ਹਿਰ ਨੂੰ ਵੀ ਲੈ ਕੇ?
ਨਹੀਂ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਵੀ ਜਿੰਨੇ ਵੀ ਇੰਸੀਡੈਂਸਸ ਜਿਹੜੇ ਹੋਏ ਹੈ, ਤਾਂ ਜਿਵੇਂ ਕਟਾਨੀ ਢਾਬੇ ਵਾਲਾ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਇਮੀਡੀਏਟਲੀ ਜਿਹੜਾ ਸੀਗਾ ਟਰੇਸ ਵੀ ਕਰ ਲਿਆ ਗਿਆ ਸੀਗਾ ਤੇ ਉਹ ਬੰਦੇ ਫੜ ਵੀ ਲਿੱਤੇ ਗਏ ਸੀਗੇ। ਤੇ ਸਿਮਿਲਰਲੀ ਜਿਵੇਂ ਮੈਂ ਬਾਰ-ਬਾਰ ਇਹੀ ਕਹਿਣਾ ਹੁੰਦਾ ਜੀ, ਜਿਹੜੀ ਡਿਟੈਕਸ਼ਨ ਹੈ ਉਹੀ ਸਭ ਤੋਂ ਵਧੀਆ ਡੈਟਰੈਂਸ ਹੁੰਦੀ ਹੈ। ਤਾਂ ਇਹ ਵੀ ਜਿਹੜਾ ਕੇਸ ਹੈ ਅਸੀਂ ਟਰੇਸ ਕਰਾਂਗੇ ਤੇ ਜਿਹੜੀ ਵੀ ਇਹਦੇ ਪਿੱਛੇ ਕਸੂਰਵਾਰ ਨੇ ਉਹਨਾਂ ਨੂੰ ਵੀ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਦਵਾਵਾਂਗੇ।
Thank you. ਤਾਂ ਇਹ ਸਨ ਸਾਡੇ ਨਾਲ ਐਸਐਸਪੀ ਸੰਦੀਪ ਗਰਗ, ਤਾਂ ਜਿਨ੍ਹਾਂ ਨੇ ਪੂਰੀ ਜਾਣਕਾਰੀ ਜਿਹੜੀ ਹੈ ਦਿੱਤੀ ਹੈ। ਤਾਂ ਗੱਲਬਾਤ ਜਿਹੜੀ ਹੈ ਦੇਖ ਸਕਦੇ ਹੋ ਤੁਸੀਂ, ਇੱਥੇ ਜਿਹੜਾ ਕਤਲ ਕੀਤਾ ਗਿਆ CP 67 ਮਾਲ ਦੇ ਬਾਹਰ ਇਸ ਵਕਤ ਮੌਜੂਦ ਹਾਂ ਤੇ ਸਭ ਤੋਂ ਪਹਿਲਾਂ ਜੋ ਐਸਪੀ ਆਏ ਜੋਤੀ ਯਾਦਵ ਸਨ, ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ ਕਿਉਂਕਿ ਉਹ ਇੱਥੇ ਪਹਿਲਾਂ ਆਏ ਸੀ। ਤਾਂ ਜਦੋਂ ਆਏ ਮੈਮ, ਜਦੋਂ ਵਾਰਦਾਤ ਹੋਈ ਤਾਂ ਤੁਸੀਂ ਜਦੋਂ ਆਏ ਤਾਂ ਉਦੋਂ ਕੀ ਮੁੱਢਲੀ ਜਾਣਕਾਰੀ ਕੀ ਮਿਲੀ, ਕਿਉਂਕਿ ਇਨੀਸ਼ੀਅਲੀ ਤੌਰ ਤੇ ਜੋ ਜੋ ਤੁਹਾਡੇ ਕੋਲ ਇਨਫੋਰਮੇਸ਼ਨ ਹੈ?
ਜੀ, ਜਦੋਂ ਸਾਨੂੰ ਇਨਫੋਰਮ ਹੋਇਆ ਤਾਂ ਅਸੀਂ ਮੌਕੇ ਤੇ ਪਹੁੰਚੇ ਤੇ ਪਤਾ ਲੱਗਿਆ ਕਿ ਜਿਹੜਾ ਡਿਸੀਜ਼ ਬੰਦੇ ਦੀ ਮਤਲਬ ਔਨ the spot death ਹੋ ਗਈ ਥੀ। ਤੇ ਡਿਸੀਜ਼ ਬੰਦਾ ਸੀਗਾ, ਉਹਦੇ ਆਧਾਰ ਕਾਰਡ ਤੋਂ ਕੇ ਥਰੂ ਪਤਾ ਲੱਗ ਗਿਆ ਕਿ ਬੰਦੇ ਦਾ ਨਾਂ ਰਾਜੇਸ਼ ਡੋਗਰਾ ਹੈ, ਉਹ ਪਿੱਛੋਂ ਜੰਮੂ ਦਾ ਰਹਿਣ ਵਾਲਾ ਹੈ ਤੇ ਉਹ ਇੱਥੇ ਆਪਣੇ ਕੁਝ ਸਾਥੀਆਂ ਨਾਲ ਆਇਆ ਸੀਗਾ ਤੇ one of them is with police, ਦੂਜਾ ਬੰਦਾ ਉਹਦਾ ਭੱਜ ਗਿਆ ਤੇ ਫਿਰ
ਇੱਕ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਜਾਂ
ਅਰੈਸਟ ਨਹੀਂ, ਉਹ ਬੰਦਾ ਉਹਦੇ ਨਾਲ ਸੀਗਾ। ਹਾਂਜੀ।
ਨਾਲ ਜਿਹੜੇ ਹੈ ਆਈਜੀ ਇੰਟੈਲੀਜੈਂਸ ਜਸਕਰਨ ਸਿੰਘ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਦੇਖ ਸਕਦੇ ਹੋ ਤੁਸੀਂ ਸਾਹਮਣੇ ਬਿਲਕੁਲ, ਕਿਉਂਕਿ ਜਿਹੜਾ ਕ੍ਰਾਈਮ ਹੋਇਆ ਪਹਿਲਾਂ, ਸਭ ਤੋਂ ਪਹਿਲਾਂ ਬੰਟੀ ਬੈਂਸ ਜਦੋਂ ਸਾਹਮਣੇ ਢਾਬੇ ਤੇ ਸੀ ਤਾਂ ਉੱਥੇ ਇੱਕ ਫਾਇਰਿੰਗ ਹੁੰਦੀ ਹੈ ਤੇ ਬਿਲਕੁਲ ਅੱਜ ਫੇਰ ਉਸੇ ਢਾਬੇ ਦੇ ਬਿਲਕੁਲ ਸਾਹਮਣੇ ਖੜ੍ਹੇ CP 67 ਮਾਲ, ਜਿੱਥੇ ਉਸ ਦੇ ਬਾਹਰ ਇੱਕ ਮਰਡਰ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜੀਆਂ ਸ਼ੈਲਿੰਗ ਹੁੰਦੀਆਂ ਤਾਂ ਦੱਸ ਦਈਏ ਕਿ ਗੋਲੀਆਂ ਚੱਲਦੀਆਂ ਨੇ, ਜਿਸ ਦੇ ਵਿੱਚ 6 ਤੋਂ 7 ਗੋਲੀਆਂ ਕਿਹਾ ਜਾ ਰਿਹਾ ਕਿ ਚੱਲੀਆਂ, 4 ਤੋਂ 5 ਲੋਕ ਉਸ ਦੇ ਵਿੱਚ ਦੋ ਗੱਡੀਆਂ ਦੇ ਵਿੱਚ ਸਵਾਰ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਗੱਡੀ ਜਿਹੜੀ ਹੈ ਜੰਮੂ ਕਸ਼ਮੀਰ ਨੰਬਰ ਸੀ ਤੇ ਦੂਜੀ ਗੱਡੀ ਜਿਹੜੀ ਹੈਗੀ ਉਹ ਚੰਡੀਗੜ੍ਹ ਨੰਬਰ ਸੀ। ਤਾਂ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਆਇਡੈਂਟੀਫਾਈ ਜ਼ਰੂਰ ਕਰ ਲਏ ਨੇ ਤੇ ਥੋੜ੍ਹੇ ਸਮੇਂ ਦੇ ਵਿੱਚ ਹੋ ਸਕਦਾ ਹੈ ਵੱਡੀ ਲੀਡ, ਕਿਉਂਕਿ ਜੋ ਮਰਿਆ ਸ਼ਖਸ ਉਸ ਦੇ ਨਾਲ ਦੋ ਜਣੇ ਹੋਰ ਸੀ, ਦੋਨਾਂ ਦੇ ਵਿੱਚੋਂ ਇੱਕ ਭੱਜ ਗਿਆ ਤੇ ਦੂਜਾ ਜਿਹੜਾ ਆਇਡੈਂਟੀਫਾਈ ਕਰ ਲਿਆ ਤੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਲੱਗ ਸਕੇ ਕਿ ਕੋਈ ਕੰਮ ਦੇ ਵੱਲੋਂ ਆਇਆ ਸੀ ਜਾਂ ਫਿਰ ਆਪਸੀ ਕੋਈ ਰੰਜਿਸ਼ ਦਾ ਮਾਮਲਾ ਸੀ, ਕਿਉਂਕਿ ਜੰਮੂ ਕਸ਼ਮੀਰ ਦੀ ਗੱਡੀ ਜੋ ਮਰਿਆ ਉਹ ਵੀ ਜੰਮੂ ਦਾ ਸੀ ਤੇ ਇੱਕ ਸਕਾਰਪੀਓ ਗੱਡੀ ਜਿਹੜੀ ਕਿਹਾ ਜਾ ਰਿਹਾ ਕਿ ਜੰਮੂ ਕਸ਼ਮੀਰ ਸੀ ਨੰਬਰ ਉਸ ਦਾ। ਤਾਂ ਉੱਥੋਂ ਵੀ ਜਿਹੜਾ ਕੁਛ ਨਾ ਕੁਛ ਇਹ ਹੋ ਸਕਦਾ ਕਿ ਜਾਂ ਤਾਂ ਕੋਈ ਰੈਕੀ ਦਾ ਹੋ ਸਕਦਾ ਕਿ ਇਸ ਦੀ ਰੈਕੀ ਕੀਤੀ ਹੋਵੇ, ਇੱਥੋਂ ਤੱਕ ਆਇਆ ਹੋਵੇ, ਪਰ ਇਹ ਸਭ ਕੁਝ ਜਾਂਚ ਦਾ ਵਿਸ਼ਾ। ਪੁਲਿਸ ਕਹਿ ਰਹੀ ਹੈ ਕਿ ਅਸੀਂ ਨਾਕੇ ਜਿਹੜੇ ਆ ਸਾਰੇ ਲਗਾ ਲਿੱਤੇ ਨੇ ਤੇ ਇਸ ਤੋਂ ਬਾਅਦ ਪਤਾ ਕਰਨਾ ਹੋਵੇਗਾ ਕਿ ਆਖਰਕਾਰ ਕੀ ਜਿਹੜਾ ਪੂਰੇ ਦਾ ਪੂਰਾ ਮਾਮਲਾ ਨਿਕਲ ਕੇ ਆਉਂਦਾ। ਤਾਂ ਗੱਲਬਾਤ ਜ਼ਰੂਰ ਕਰਾਂਗੇ। ਆਈਜੀ ਜਸਕਰਨ ਸਿੰਘ ਜੋ ਕਿ ਇੰਟੈਲੀਜੈਂਸ ਨੇ, ਉਹ ਵੀ ਮੌਕੇ ਤੇ ਮੌਜੂਦ ਨੇ, ਉਹ ਵੀ ਪਹੁੰਚੇ ਨੇ ਤੇ ਨਾਲ ਐਸਪੀ ਜੋਤੀ ਯਾਦਵ ਤੇ ਨਾਲ ਤੁਸੀਂ ਦੇਖ ਸਕਦੇ ਹੋ ਐਸਐਸਪੀ ਸੰਦੀਪ ਗਰਗ ਜੋ ਨੇ ਉਹ ਵੀ ਇੱਥੇ ਮੌਜੂਦ ਨੇ। ਤਾਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਕੀ ਕੀ ਜਿਹੜੇ ਹੋਰ ਸੁਰਾਗ ਨੇ ਉਹਨਾਂ ਨੂੰ ਮਿਲੇ ਨੇ, ਕਿਉਂਕਿ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਵੀ ਆਸਾਨੀ ਦੇ ਨਾਲ ਜਿਹੜਾ ਹੋ ਸਕਦਾ ਕਿ ਮਿਲ ਜਾਵੇ, ਕਿਉਂਕਿ ਸਾਹਮਣੇ ਮਾਲ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਹੀ ਮਾਲ ਦੇ ਬਾਹਰ ਜੋ ਕੈਮਰੇ ਲੱਗੇ ਆ ਉੱਥੋਂ ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਲੈਣ ਦੀ ਕੋਸ਼ਿਸ਼ ਕਰਾਂਗੇ, ਜ਼ਰੂਰ ਤੁਹਾਡੇ ਤੱਕ ਲੈ ਕੇ ਆਵਾਂ, ਕਿਉਂਕਿ ਇਹ ਪਿਛਲੇ 10 ਦਿਨਾਂ ਦੇ ਵਿੱਚ ਦੂਜੀ ਵਾਰਦਾਤ ਹੈ ਜਿਸ ਦੇ ਵਿੱਚ ਫਾਇਰਿੰਗ ਹੋਈ ਹੈ। ਹਾਲਾਂਕਿ ਪਹਿਲਾਂ ਠੀਕ ਬਿਲਕੁਲ ਠੀਕ ਸਾਹਮਣੇ ਕਟਾਨੀ ਢਾਬੇ ਦੇ ਉੱਪਰ ਫਾਇਰਿੰਗ ਹੁੰਦੀ ਹੈ, ਬੰਟੀ ਬੈਂਸ ਨੂੰ ਲੈ ਕੇ ਨਿਸ਼ਾਨੇ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਹਾਲਾਂਕਿ ਉੱਥੇ ਕਿਸੇ ਦਾ ਨੁਕਸਾਨ ਨਹੀਂ ਹੁੰਦਾ, ਪਰ ਇੱਥੇ ਜਿਹੜਾ ਅੱਜ ਨੁਕਸਾਨ ਹੋਇਆ ਹੈਗਾ, ਇੱਕ ਮੌਤ ਹੋ ਚੁੱਕੀ ਹੈ, ਨਾਲ ਉਸਦੇ ਤਿੰਨ ਜਿਹੜੇ ਆ ਇਕੱਠੇ ਸੀ, ਤਿੰਨ ਦੋਸਤ ਸੀ। ਤਾਂ ਤੁਸੀਂ ਦੇਖਦੇ ਹੋ ਆਈਜੀ ਜਸਕਰਨ ਸਿੰਘ ਨਾਲ ਨੇ, ਉਹ ਵੀ ਜਿਹੜੇ ਜਾ ਰਹੇ ਨੇ। ਤਾਂ ਪੂਰੀ ਜਾਣਕਾਰੀ ਜਿਹੜੀ ਹੈ ਇਸ ਤੋਂ ਬਾਅਦ ਆ ਜਾਏਗੀ, ਕਿਉਂਕਿ 2 ਮਿੰਟ ਗੱਲ ਵੀ ਜਿਹੜਾ ਜ਼ਰੂਰ ਕਰਾਂਗੇ, ਕਿਉਂਕਿ ਜਿਹੜੇ ਆਏ ਨੇ ਬਾਕੀ ਉਹ ਸਕਾਰਪੀਓ ਗੱਡੀ, ਦੋ ਗੱਡੀਆਂ ਸੀ ਜਿਨ੍ਹਾਂ ਦੇ ਉੱਪਰ ਆਏ ਨੇ, ਤਾਂ ਉਸ ਤੋਂ ਬਾਅਦ ਉੱਥੋਂ ਚਲੇ ਜਾਂਦੇ ਆ ਤੇ ਫਾਇਰਿੰਗ ਕਰਕੇ ਨਿਕਲ ਜਾਂਦੇ ਆ ਉੱਥੋਂ। ਤਾਂ ਤੁਸੀਂ ਦੇਖ ਸਕਦੇ ਹੋ ਹੁਣ CP 67 mall ਦੇ ਬਾਹਰ ਬਿਲਕੁਲ ਮੌਜੂਦ ਆ। ਇੱਥੋਂ ਵੱਡੇ ਅਫਸਰ ਸਾਰੇ ਜਿਹੜੇ ਨੇ ਉਹ ਗਏ ਨੇ, ਐਸਐਸਪੀ ਸੰਦੀਪ ਗਰਗ, ਆਈਜੀ ਜਸਕਰਨ ਸਿੰਘ ਤੇ ਨਾਲ ਐਸਪੀ ਜੋਤੀ ਯਾਦਵ, ਕਿਉਂਕਿ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਮਾਇਨੇ ਰੱਖਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਆਊਗੀ ਤਾਂ ਉੱਥੋਂ ਸਾਫ਼ ਪਤਾ ਲੱਗ ਜਾਊਗਾ ਕਿ ਕਿੱਥੋਂ ਆਏ ਸੀ ਸ਼ੂਟਰ ਤੇ ਕਿਹੜੀ ਸਾਈਡ ਵੱਲ ਉਹ ਗਏ ਨੇ। ਤਾਂ ਪੂਰੀ ਵਾਰਦਾਤ ਜਿਹੜੀ ਹੈ ਹੋਈ ਹੈ ਜਿਸ ਦੇ ਵਿੱਚ ਕਤਲ ਅੱਜ ਮੋਹਾਲੀ ਦੇ CP 67 mall ਦੇ ਬਾਹਰ ਹੋ ਚੁੱਕਿਆ। ਕੈਮਰਾ ਪਰਸਨ ਜੀਤ ਨਾਮ, ਮਨਦੀਪ ਜੋਤ, ਮੋਹਾਲੀ।